ਇੱਕ ਦਿਨ ਮੀਂਹ ਪੈਂਦੇ 'ਚ ਇੱਕ ਪੰਛੀ ਮੇਰੇ ਕੋਲ ਆਇਆ ਤੇ ਕਹਿਣ ਲੱਗਾ,
ਬਚਾ ਲਓ ਮੇਰੇ ਆਂਡਿਆਂ ਨੂੰ, ਮੇਰੇ ਆਂਡਿਆਂ ਨੂੰ ਬਚਾ ਲਓ, ਨਹੀਂ ਤੇ ਉਹ ਸੱਪਣੀ ਖਾ ਜਾਏਗੀ, ਉਹ ਨਾਗਣ ਖਾ ਜਾਏਗੀ। ਮੇਰੇ ਆਂਡਿਆਂ ਨੂੰ ਬਚਾ ਲਓ, ਵੀਰ ਬਚਾ ਲੈ, ਕਿਸੇ ਵੀ ਤਰ੍ਹਾਂ ਨਾਗਣ ਨੂੰ ਮਾਰ ਦੇ।
ਤਾਂ ਮੈਂ ਨਾਗਣ ਨੂੰ ਮਾਰਨ ਵਾਸਤੇ ਅੰਦਰੋਂ ਕਿਰਪਾਨ ਲੈ ਆਂਦੀ।
ਨਾਗਣ ਇੱਥੇ ਹੀ ਏ, ਇੱਥੇ ਹੀ ਏ, ਇੱਥੇ ਹੀ ਏ।
ਇੰਨੇ ਨੂੰ ਨਾਗਣ ਵੀ ਆ ਗਈ। ਪਹਿਲਾਂ ਤਾਂ ਮੈਂ ਉਹਨੂੰ ਦੇਖਦਾ ਰਿਹਾ ਕਿ ਐਵੇਂ ਦੀ ਵੀ ਨਾਗਣ ਹੁੰਦੀ ਹੈ ਜਿਹੜੀ ਐਨ ਬੰਦੇ ਵਾਂਗ, ਮਨੁੱਖ ਵਾਂਗ, ਔਰਤ ਵਾਂਗ ਲੱਗੇ। ਮੈਂ ਬਹੁਤ ਅਜੀਬ ਸਾਂ, ਪਰ ਫਿਰ ਮੈਂ ਗੁੱਸੇ 'ਚ ਬੋਲਿਆ, ਤੂੰ ਇਸ ਪੰਛੀ ਦੇ ਆਂਡੇ ਖਾਂਦੀ ਹੈ ਨਾ, ਤਾਂ ਹੀ ਮੈਂ ਅੱਜ ਤੈਨੂੰ ਮਾਰ ਦਿਆਂਗਾ। ਅੱਜ ਮੈਂ ਤੇਰਾ ਕੁਛ ਨਹੀਂ ਛੱਡਣਾ। ਹੈਂ, ਤੂੰ ਇਹਦੇ ਆਂਡੇ ਖਾਂਦੀ ਹੈ, ਇਹ ਛੋਟੇ ਜਿਹੇ ਪੰਛੀ ਦੇ ਆਂਡੇ ਖਾਂਦੀ ਹੈ ਤੂੰ, ਤੈਨੂੰ ਮੈਂ ਮਾਰ ਦਿਆਂਗਾ। ਹੈਂ, ਮੈਂ ਅੱਜ ਤੇਰਾ ਸਭ ਕੁਝ ਬਰਬਾਦ ਕਰਾਂਗਾ, ਇਸੇ ਕਿਰਪਾਨ ਨਾਲ ਵੱਢਾਂਗਾ ਤੈਨੂੰ ਮੈਂ।
ਪਰਮਾਤਮਾ ਨੇ ਮੈਨੂੰ ਰਿਜ਼ਕ ਇਹਦੇ ਆਂਡਿਆਂ 'ਚ ਹੀ ਦਿੱਤਾ ਹੈ। ਮੈਂ ਚੂਹੇ ਖਾ ਕੇ, ਆਂਡੇ ਖਾ ਕੇ ਗੁਜ਼ਾਰਾ ਕਰਨੀ ਆ। ਇਹ ਪਰਮਾਤਮਾ ਨੇ ਮੇਰੀ ਡਿਊਟੀ ਲਾਈ ਹੈ, ਇਹ ਉਹਨੇ ਮੈਨੂੰ ਰਿਜ਼ਕ ਦਿੱਤਾ। ਨਾਲੇ ਜਿਹੜੇ ਪੰਛੀ ਦੀ ਗੱਲ ਕਰਨਾ, ਕੀੜੇ ਨਹੀਂ ਖਾਂਦੇ। ਇਸ ਦੁਨੀਆ 'ਚ ਜਿਵੇਂ ਜਿਵੇਂ ਪਰਮਾਤਮਾ ਨੇ ਜਿਹਦੇ ਜਿਹੜੇ ਕੰਮ 'ਚ ਬੰਦੇ ਨੂੰ ਰਿਜ਼ਕ ਦਿੱਤਾ, ਜਿੱਥੋਂ ਜਿੱਥੇ ਉਸਦਾ ਰਿਜ਼ਕ ਦਿੱਤਾ, ਜਿਸ ਜਿਸ ਚੀਜ਼ 'ਚ ਦਿੱਤਾ, ਉਹ ਉਹੀ ਖਾਂਦਾ, ਉਹਦੇ ਹੁਕਮ 'ਚ ਹੀ ਖਾਂਦਾ। ਮੈਂ ਕੀ ਗਲਤ ਕਰਨੀ?
ਉਸ ਸੱਪਣੀ ਦੀ ਇਹ ਗੱਲ ਸੁਣ ਕੇ ਮੇਰੇ ਹੱਥੋਂ ਤਲਵਾਰ ਵੀ ਡਿੱਗ ਗਈ ਤੇ ਭੰਬਲ ਭੂਸੇ ਮੈਂ ਪੈ ਗਿਆ। ਮੈਂ ਕੀ ਕਰਾਂ ਪ੍ਰਮਾਤਮਾ, ਮੈਂ ਕਿਹਦਾ ਪੱਖ ਲਾਂ, ਕਿਹਦਾ ਨਾ ਲਾਂ?
ਉਹ ਭੋਲੇ ਪੰਛੀ, ਇੱਥੇ ਹਰੇਕ ਕੋਈ ਠੀਕ ਏ। ਕੁਦਰਤ ਨੇ ਜਿਹਨੂੰ ਜੋ ਰੋਲ ਦਿੱਤਾ, ਹਰੇਕ ਕੋਈ ਆਪਣਾ ਆਪਣਾ ਰੋਲ ਨਿਭਾ ਰਿਹਾ, ਉਹਦੇ ਕਾਦਰ ਦੇ ਹੁਕਮ 'ਚ ਨਿਭਾ ਰਿਹਾ, ਉਹਦੇ ਹੁਕਮ 'ਚ ਹੀ ਸਭ ਕੁਝ ਚੱਲ ਰਿਹਾ। ਇਹਨੂੰ ਪ੍ਰਵਾਨ ਕਰੋ। ਉਹ ਭੋਲੇ ਪੰਛੀ, ਇੱਥੇ ਸਭ ਕੁਝ ਠੀਕ ਏ। ਪਰਮਾਤਮਾ ਦੀ ਨਿਗਾਹ 'ਚ ਇੱਥੇ ਸਭ ਕੁਝ ਠੀਕ ਏ। ਸਭ ਕੁਝ ਉਸਨੇ ਹੀ ਤੇ ਬਣਾਇਆ ਹੈ।